Border 2 movie announce ਹੋ ਚੁੱਕੀ ਹੈ, ਜਿਸ ਵਿੱਚ ਦਿਲਜੀਤ ਦੋਸਾਂਝ ਇੱਕ ਖਾਸ ਵਿਅਕਤੀ ਦਾ ਰੋਲ ਨਿਭਾਉਣਗੇ। ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਵੀ ਲਾਈਵ ਆ ਕੇ ਉਹਨਾਂ ਨੇ ਦੱਸਿਆ
ਆਪਾਂ ਕਰ ਰਹੇ ਹਾਂ ਨਿਰਮਲਜੀਤ ਸਿੰਘ ਸੇਖੋਂ ਸਰ ਦਾ ਕਿਰਦਾਰ
ਕਿ ਉਸੇ ਇਨਸਾਨ ਕਰਕੇ ਉਹ ਇਸ ਮੂਵੀ ਦੇ ਵਿੱਚ ਕੰਮ ਕਰ ਰਹੇ ਨੇ। ਆਖਰ ਕੌਣ ਹੈ ਉਹ ਇਨਸਾਨ? ਉਸ ਇਨਸਾਨ ਦਾ ਨਾਮ ਹੈ ਨਿਰਮਲਜੀਤ ਸਿੰਘ ਸੇਖੋਂ। ਆਖਰਕਾਰ ਉਸ ਨੇ ਐਸੇ ਕੀ ਕਾਰਨਾਮੇ ਕੀਤੇ, ਜਾਣਾਂਗੇ ਇਸ ਵੀਡੀਓ ਦੇ ਵਿੱਚ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਗੱਲ ਹੈ 14 ਦਸੰਬਰ 1971 ਦੀ। ਕੜਾਕੇ ਦੀ ਪੈ ਰਹੀ ਠੰਡ ਤੇ ਅੰਤਾਂ ਦੀ ਧੁੰਦ ਵਿੱਚ ਅਚਾਨਕ ਹੋਏ ਹਮਲੇ ਨੇ ਸ਼੍ਰੀਨਗਰ ਦੇ ਏਅਰਵੇਜ਼ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪਾਕਿਸਤਾਨ ਆਪਣੇ ਮਾਡਰਨ ਸੈਬਰ ਜੈਟ ਦੇ ਨਾਲ ਹਮਲਾ ਕਰ ਰਿਹਾ ਸੀ ਤੇ ਉੱਥੇ ਹੀ ਤਾਇਨਾਤ ਇੱਕ ਪੰਜਾਬੀ ਸੂਰਬੀਰ ਯੋਧਾ, ਜਿਹਨੇ ਆਪਣੀ ਮੌਤ ਦੀ ਪਰਵਾਹ ਨਾ ਕਰਦਿਆਂ ਹੋਇਆਂ ਟੇਕ ਆਫ ਕੀਤਾ, ਤੇ ਉਸ ਯੋਧੇ ਦਾ ਨਾਮ ਸੀ ਨਿਰਮਲਜੀਤ ਸਿੰਘ ਸੇਖੋਂ। ਭਾਰਤੀ ਯੋਧਿਆਂ ਨੂੰ ਹੁਣ ਤੱਕ 21 ਪਰਮਵੀਰ ਚੱਕਰਾਂ ਦੇ ਨਾਲ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵਿੱਚੋਂ 20 ਪਰਮਵੀਰ ਚੱਕਰ ਇੰਡੀਅਨ ਆਰਮੀ ਨੂੰ ਦਿੱਤੇ ਗਏ ਸੀ। ਪਰ ਨਿਰਮਲਜੀਤ ਸਿੰਘ ਸੇਖੋਂ ਕੇਵਲ ਐਸਾ ਇਨਸਾਨ ਸੀ ਜਿਸ ਨੂੰ ਕਿ ਇੰਡੀਅਨ ਏਅਰ ਫੋਰਸ ਦੇ ਵਿੱਚੋਂ ਇਕੱਲੇ ਨੂੰ ਹੀ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਉਹਨਾਂ ਦਾ ਜਨਮ 17 ਜੁਲਾਈ 1943 ਲੁਧਿਆਣੇ ਜ਼ਿਲ੍ਹੇ ਦੇ ਪਿੰਡ ਈਸੇਵਾਲ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਤਰਲੋਕ ਸਿੰਘ ਜੀ ਸੇਖੋਂ, ਉਹ ਵੀ ਹਵਾਈ ਸੈਨਾ ਦੇ ਵਿੱਚ ਫਲਾਈਟ ਲੈਫਟੀਨੈਂਟ ਸੀਗੇ। ਨਿਰਮਲਜੀਤ ਸਿੰਘ ਨੇ ਆਪਣੇ ਪਿਤਾ ਤੋਂ ਬਚਪਨ ਤੋਂ ਹੀ ਹਵਾਈ ਸੈਨਾ ਦੀਆਂ ਦਿਲਚਸਪ ਕਹਾਣੀਆਂ ਸੁਣੀਆਂ ਸੀ, ਜਿਨ੍ਹਾਂ ਨੂੰ ਸੁਣ ਕੇ ਉਹਨਾਂ ਦੇ ਮਨ ਵਿੱਚ ਵੀ ਹਵਾਈ ਸੈਨਾ ਵਿੱਚ ਭਰਤੀ ਹੋਣ ਦਾ ਸੁਪਨਾ ਸੀ ਜਿਹੜਾ ਉਹ ਘਰ ਕਰ ਚੁੱਕਿਆ ਸੀ। ਸੋ ਆਪਣੇ ਸੁਪਨੇ ਵੱਲ ਵਧਦਿਆਂ ਉਹਨਾਂ ਨੇ 1964 ਦੇ ਵਿੱਚ ਹੀ ਇੰਜੀਨੀਅਰਿੰਗ ਦੀ ਪੜ੍ਹਾਈ ਛੱਡ ਦਿੱਤੀ ਸੀ ਤੇ ਏਅਰ ਫੋਰਸ ਦੇ ਵਿੱਚ ਬਤੌਰ ਫਾਈਟਰ ਪਾਇਲਟ ਏਅਰ ਫੋਰਸ ਵਿੱਚ ਭਰਤੀ ਹੋਣ ਦਾ ਫੈਸਲਾ ਪੱਕਾ ਕਰ ਲਿਆ ਸੀ। ਉਹਨਾਂ ਦੀ ਪਹਿਲੀ ਪੋਸਟਿੰਗ ਵੀ ਅੰਬਾਲਾ ਵਿੱਚ ਹੋਈ ਸੀ। ਉਹ ਜੋਸ਼ੀਲੇ ਤੇ ਰੋਹਬ ਵਾਲੇ ਸਨ। ਉਹਨਾਂ ਦੇ ਯੂਨਿਟ ਦੇ ਮੈਂਬਰ ਦੱਸਦੇ ਹਨ ਕਿ ਉਹ ਹਰੇਕ ਨੂੰ ਭਾਜੀ ਕਹਿ ਕੇ ਬੁਲਾਇਆ ਕਰਦੇ ਸੀ। ਹੌਲੀ-ਹੌਲੀ ਇਹੀ ਭਾਜੀ ਲਫ਼ਜ਼ ਉਹਨਾਂ ਦਾ ਨਿਕਨੇਮ ਬਣ ਗਿਆ। ਕਦੇ-ਕਦੇ ਆਪਣੇ ਦੋਸਤਾਂ ਨੂੰ ਰੋਹਬ ਦੇ ਵਿੱਚ ਕਿਹਾ ਕਰਦੇ ਸੀ, "ਭਾਜੀ, ਦੁਸ਼ਮਣਾਂ ਨੂੰ ਧੂੜ ਵਾਂਗੂ ਉਡਾ ਦਿਆਂਗੇ।" ਭਾਵ ਕਿ ਜਿਵੇਂ ਆਪਣੇ ਪਈ ਹੋਈ ਮੋਟਰਸਾਈਕਲ ਦੀ ਧੂੜ ਨੂੰ ਉਡਾ ਦਿੰਦੇ ਸਨ, ਕਹਿੰਦੇ ਦੁਸ਼ਮਣਾਂ ਨੂੰ ਵੀ ਇਉਂ ਉਡਾ ਦਾਂਗੇ। ਸੋ ਜਿਸ ਦਿਨ ਦੀ ਉਹਨਾਂ ਨੂੰ ਉਡੀਕ ਸੀ, ਆਖਰਕਾਰ ਉਹ ਦਿਨ ਆ ਗਿਆ।
पाकिस्तानी हवाई जहाज़ों ने हमारे अमृतसर, पठानकोट, श्रीनगर, अवंतीपुर, उत्तरलाई, जोधपुर, अंबाला और आगरे के हवाई अड्डों पर बमबाजी की।
14 ਦਸੰਬਰ 1971, ਭਾਰਤ ਤੇ ਪਾਕਿਸਤਾਨ ਵਿੱਚ ਬੰਗਲਾਦੇਸ਼ ਦੀ ਆਜ਼ਾਦੀ ਲਈ ਹੋ ਰਹੀ ਲੜਾਈ ਜਿਹੜੀ ਅਖੀਰੀ ਪੜਾਅ ਤੇ ਆ ਚੁੱਕੀ ਸੀ। ਇੰਡੀਅਨ ਆਰਮੀ ਨੇ ਜ਼ਮੀਨੀ ਪੱਧਰ ਤੇ ਆਪਣਾ ਮੋਰਚਾ ਤਾਇਨਾਤ ਕੀਤਾ ਹੋਇਆ ਸੀ, ਜੋ ਕਿ ਦੁਸ਼ਮਣਾਂ ਦੇ ਪਰਖੱਚੇ ਉਡਾ ਰਹੀ ਸੀ। ਪਾਕਿਸਤਾਨ ਨੇ ਆਪਣੀ ਆਰਮੀ ਦੇ ਇਹ ਹਾਲਾਤ ਵੇਖ ਕੇ ਆਪਣੀ ਏਅਰ ਫੋਰਸ ਦਾ ਸਹਾਰਾ ਲੈਣਾ ਚਾਹਿਆ, ਜਿਹਦੇ ਵਿੱਚ F-86 sabre jet, 6 ਲੜਾਕੂ ਜਹਾਜ਼ ਤੇ ਚੰਗੇਜ਼ ਖਾਨ ਦੀ ਅਗਵਾਈ ਵਿੱਚ ਪਿਸ਼ਾਵਰ ਤੋਂ ਉਡਾਨ ਭਰਦੇ ਹਨ। 7:30 ਵਜੇ ਕੜਾਕੇ ਦੀ ਪੈ ਰਹੀ ਧੁੰਦ ਤੇ ਠੰਡ ਵਿੱਚ ਇੰਡੀਅਨ ਏਅਰਵੇਜ਼ ਦੇ ਉੱਪਰ ਹਮਲਾ ਤਾਬੜਤੋੜ ਕਰ ਦਿੰਦੇ ਨੇ। ਆਖਰ ਇਸ ਹਮਲੇ ਦਾ ਕਾਰਨ ਕੀ ਸੀ? ਇਹ ਹਮਲਾ 16 ਦਸੰਬਰ 1971 ਤੋਂ 2 ਦਿਨ ਪਹਿਲਾਂ ਹੁੰਦਾ ਹੈ, ਜਦੋਂ ਕਿ ਪਾਕਿਸਤਾਨ ਦੇ ਜਨਰਲ ਨਿਆਜ਼ੀ ਨੇ ਭਾਰਤ ਤੇ ਪਾਕਿਸਤਾਨ ਦੀ 13 ਦਿਨਾਂ ਦੀ ਲੜਾਈ ਤੋਂ ਬਾਅਦ ਢਾਕਾ ਦੇ ਵਿੱਚ ਆਪਣੇ 93,000 ਸਿਪਾਹੀਆਂ ਨੂੰ ਨਾਲ ਲੈ ਕੇ ਇੰਡੀਅਨ ਆਰਮੀ ਦੇ ਅੱਗੇ ਆਤਮ ਸਮਰਪਣ ਦੇ ਦਸਤਾਵੇਜ਼ਾਂ ਤੇ ਸਾਈਨ ਕੀਤੇ। ਹੁਣ ਵਾਪਸ ਗੱਲ ਕਰਦੇ ਹਾਂ 14 ਦਸੰਬਰ ਵਾਲੇ ਦਿਨ ਦੀ, ਜਿਸ ਦਿਨ ਕਿ ਇੰਡੀਅਨ ਏਅਰਵੇਜ਼ ਦੇ ਉੱਪਰ ਹਮਲਾ ਹੁੰਦਾ ਹੈ। ਜਦੋਂ ਹਮਲਾ ਹੋਇਆ ਤਾਂ Flaying officer nirmljeet singh sekhoo, flight lieutenant GS Ghumman ਤੁਰੰਤ ਹਰਕਤ ਵਿੱਚ ਆ ਜਾਂਦੇ ਆ ਤੇ ਆਪੋ ਆਪਣੇ ਏਅਰਕ੍ਰਾਫਟ ਵੱਲ ਭੱਜਦੇ ਨੇ। ਨਿਰਮਲਜੀਤ ਸਿੰਘ GS, lieutenant GS Ghumman ਨੂੰ ਕੋਡ ਨੇਮ ਜੀ ਮੈਨ ਦੇ ਨਾਮ ਨਾਲ ਬੁਲਾਉਂਦੇ ਸਨ। ਸੋ ਇਸ ਅਟੈਕ ਨੂੰ GS Ghumman ਹੀ ਲੀਡ ਕਰ ਰਹੇ ਸੀ, ਤਾਂ ਸਭ ਤੋਂ ਪਹਿਲਾਂ ਉਡਾਨ ਵੀ ਉਹਨਾਂ ਨੇ ਹੀ ਭਰੀ। ਉਡਾਨ ਭਰ ਹੀ ਰਹੀ ਸੀ ਤਾਂ ਪਾਕਿਸਤਾਨੀ ਸਾਈਬਰ ਜੈਟ ਵੱਲੋਂ ਰਨਵੇ ਦੇ ਉੱਪਰ ਬੰਬਬਾਰੀ ਕੀਤੀ ਜਾਂਦੀ ਆ। ਧੁੰਦ ਤਾਂ ਪਹਿਲਾਂ ਸੀ ਤੇ ਹੁਣ ਰਸਤੇ ਦੀ ਧੂੜ ਵੀ ਉੱਡ ਗਈ ਸੀ। ਸੋ ਇਸ ਮੌਕੇ ਉਡਾਨ ਭਰਨੀ ਖਾਲਾ ਜੀ ਦਾ ਵਾੜਾ ਨਹੀਂ ਸੀ, ਪਰ ਹੌਸਲੇ ਬੁਲੰਦ ਸਨ ਤੇ ਰਨਵੇ ਕਲੀਅਰ ਹੋਣ ਤੋਂ ਪਹਿਲਾਂ ਹੀ ਨਿਰਮਲਜੀਤ ਸਿੰਘ ਸੇਖੋਂ ਨੇ ਵੀ ਆਪਣੀ ਉਡਾਨ ਭਰ ਦਿੱਤੀ ਸੀ। GS Ghumman ਉਡਾਨ ਉੱਚੀ ਭਰ ਗਏ ਸਨ ਤੇ ਉਹਨਾਂ ਦਾ ਨਿਰਮਲਜੀਤ ਸਿੰਘ ਸੇਖੋਂ ਦੇ ਨਾਲ ਜਿਹੜਾ ਸੰਪਰਕ ਸੀ ਉਹ ਟੁੱਟ ਗਿਆ ਸੀ। ਨਿਰਮਲਜੀਤ ਸਿੰਘ ਸੇਖੋਂ ਨੇ ਇਕੱਲਿਆਂ ਹੀ ਦੋ ਜਹਾਜ਼ਾਂ ਨੂੰ ਉਡਾ ਦਿੱਤਾ ਸੀਗਾ। ਦੁਸ਼ਮਣ ਦੇ ਜਹਾਜ਼ 750 ਪ੍ਰਤੀ ਕਿਲੋਮੀਟਰ ਦੀ ਰਫ਼ਤਾਰ ਨਾਲ ਜਾ ਰਹੇ ਸੀ। ਨਿਰਮਲਜੀਤ ਸਿੰਘ ਸੇਖੋਂ ਨੇ ਵੀ ਆਪਣੀ ਰਫ਼ਤਾਰ ਵਧਾਈ ਤੇ ਉਹਨਾਂ ਨੇ ਛੇਤੀ ਹੀ ਇੱਕ ਜਹਾਜ਼ ਨੂੰ ਆਪਣਾ ਨਿਸ਼ਾਨਾ ਬਣਾ ਲਿਆ। ਇੱਕ ਜਹਾਜ਼ ਉਹਨਾਂ ਦੇ ਮਗਰ ਆ ਰਿਹਾ ਸੀ ਤੇ ਉਹ ਡਰਦਾ ਵਾਪਸ ਹੋਣ ਲੱਗਿਆ ਤੇ ਨਿਰਮਲਜੀਤ ਸਿੰਘ ਸੇਖੋਂ ਨੇ ਉਸ ਜਹਾਜ਼ ਦੇ ਵੀ ਪਰਖੱਚੇ ਉਡਾ ਦਿੱਤੇ ਸੀ। ਇੱਕ ਜਹਾਜ਼ ਵਿੱਚੋਂ ਕਾਲਾ ਧੂੰਆਂ ਡਿੱਗਦਾ ਆ ਰਿਹਾ ਸੀ ਤੇ ਉਹ ਰਜੌੜੀ ਪੁੰਛ ਸੈਕਟਰ ਵੱਲ ਡਿੱਗਦਾ ਨਜ਼ਰ ਆਇਆ।
ਨਿਰਮਲਜੀਤ ਸਿੰਘ ਸੇਖੋਂ ਦੀ ਬਹਾਦਰੀ ਨੂੰ ਦੇਖਦਿਆਂ ਹੋਇਆਂ ਬਾਕੀ ਦੇ ਪਾਕਿਸਤਾਨੀ ਜਹਾਜ਼ ਵਾਪਸ ਮੁੜਨ ਲੱਗੇ ਸੀ, ਪਰ ਜਾਂਦਿਆਂ ਜਾਂਦਿਆਂ ਨਿਰਮਲਜੀਤ ਸਿੰਘ ਸੇਖੋਂ ਦੇ ਜਹਾਜ਼ ਦੇ ਉੱਪਰ ਹਮਲਾ ਕੀਤਾ ਤੇ ਉਹਨਾਂ ਦਾ ਜਹਾਜ਼ ਜਿਹੜਾ ਬਡਕਾਮ ਕੋਲ ਜਾ ਕੇ ਕ੍ਰੈਸ਼ ਹੋ ਗਿਆ ਸੀ। ਤੇ ਉਹਨਾਂ ਦੇ ਜਾਂਦੇ ਅਖੀਰ ਵੀ ਬੋਲ ਵੀ ਇਹੀ ਸੀ, "ਜੀ ਮੈਨ, ਸ਼ਾਇਦ ਮੇਰੇ ਜਹਾਜ਼ ਨੂੰ ਨਿਸ਼ਾਨਾ ਲੱਗ ਚੁੱਕਿਆ।" ਉਹਨਾਂ ਦਾ ਜਹਾਜ਼ ਬਡਗਾਮ ਕੋਲ ਜਾ ਕੇ ਕ੍ਰੈਸ਼ ਹੋ ਗਿਆ ਸੀ ਤੇ ਉਹਨਾਂ ਦੇ ਜਾਂਦੇ ਅਖੀਰ ਵੀ ਬੋਲ ਵੀ ਇਹੀ ਸੀ, "ਜੀ ਮੈਨ, ਸ਼ਾਇਦ ਮੇਰੇ ਜਹਾਜ਼ ਨੂੰ ਨਿਸ਼ਾਨਾ ਲੱਗ ਚੁੱਕਿਆ ਹੈ।" ਸੋ ਉਹਨਾਂ ਨੇ ਹੱਸਦਿਆਂ ਹੱਸਦਿਆਂ ਦੇਸ਼ ਕੌਮ ਦੇ ਉੱਪਰੋਂ ਆਪਣੀ ਜਾਨ ਨੂੰ ਕੁਰਬਾਨ ਕਰ ਦਿੱਤਾ। ਸੋ ਸਰਕਾਰ ਨੇ 1972 ਨੂੰ ਉਹਨਾਂ ਦੇ ਮਰਨ ਤੋਂ ਉਪਰੰਤ ਉਹਨਾਂ ਨੂੰ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਦੀ ਮਾਤਾ ਹਰਬੰਸ ਕੌਰ ਜੀ ਵੱਲੋਂ ਦੱਸਿਆ ਗਿਆ ਕਿ ਬਚਪਨ ਤੋਂ ਹੀ ਉਹ ਗੱਲਾਂ ਕਰਿਆ ਕਰਦੇ ਸੀ ਕਿ ਮਾਂ, ਮੈਂ ਹਰੀ ਸਿੰਘ ਨਲੂਆ ਜਾਂ ਮਹਾਰਾਜਾ ਰਣਜੀਤ ਸਿੰਘ ਵਾਂਗ ਇੱਕ ਵੱਡਾ ਯੋਧਾ ਬਣੂੰਗਾ। ਸੋ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਦੋਂ ਆਪਣੀ ਮਾਤਾ ਨੂੰ ਅਖੀਰੀ ਵਾਰ ਮਿਲਣ ਆਏ 28 ਨਵੰਬਰ 1971 ਨੂੰ, ਤਾਂ ਉਹਨਾਂ ਨੇ ਜਾਂਦੀ ਵਾਰ ਵੀ ਆਪਣੀ ਮਾਂ ਨਾਲ ਬਚਨ ਕੀਤੇ ਸੀ ਕਿ ਮਾਂ, ਕਿ ਜੇ ਇਸ ਲੜਾਈ ਵਿੱਚ ਮੈਂ ਸ਼ਹੀਦ ਹੋ ਗਿਆ ਤਾਂ ਤੁਹਾਨੂੰ ਜਾਂਦਾ ਜਾਂਦਾ ਸ਼ਹੀਦ ਭਗਤ ਸਿੰਘ ਦੀ ਮਾਂ ਦਾ ਦਰਜਾ ਦੇ ਕੇ ਜਾਊਂਗਾ। ਸੋ ਸ਼ਹੀਦਾਂ ਦਾ ਦੇਣਾ ਕਦੇ ਵੀ ਨਹੀਂ ਦਿੱਤਾ ਜਾ ਸਕਦਾ। ਕੌਮਾਂ ਉਦੋਂ ਜਾਗਦੀਆਂ ਹੁੰਦੀਆਂ ਨੇ ਜਦੋਂ ਇਹੋ ਜਿਹੇ ਸ਼ਹੀਦਾਂ ਦਾ ਖੂਨ ਡੁੱਲ੍ਹਦਾ ਹੁੰਦਾ ਹੈ। ਇਹੋ ਜਿਹੇ ਰੀਅਲ ਹੀਰੋ ਦੇ ਉੱਪਰ ਮੂਵੀਆਂ ਤੇ ਫਿਲਮਾਂ ਜ਼ਰੂਰ ਬਣਨੀਆਂ ਚਾਹੀਦੀਆਂ ਨੇ, ਤਾਂ ਕਿ ਅੱਜ ਦੀ ਪੀੜ੍ਹੀ ਤੇ ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਬਾਰੇ ਪਤਾ ਲੱਗ ਸਕੇ, ਆਪਣੇ ਰੀਅਲ ਹੀਰੋ ਬਾਰੇ ਪਤਾ ਲੱਗ ਸਕੇ। ਸੋ ਆਪੋ ਆਪਣੇ ਵਿਚਾਰ ਵੀ ਤੁਸੀਂ ਕਮੈਂਟਾਂ ਵਿੱਚ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਵੀਡੀਓ ਦੇ ਵਿੱਚ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਉਹ ਵੀ ਤੁਸੀਂ ਕਮੈਂਟ ਜ਼ਰੂਰ ਕਰਿਓ, ਤਾਂ ਕਿ ਅਸੀਂ ਉਹ ਅੱਗੇ ਵਾਸਤੇ ਉਸ ਗਲਤੀ ਨੂੰ ਦਰੁਸਤ ਕਰ ਸਕੀਏ। ਵੀਡੀਓ ਦੇਖਣ ਲਈ ਧੰਨਵਾਦ।